ਕੋਈ ਜਾਨਵਰ ਜੇ ਕੋਈ ਚੀਜ਼ ਖਾਂਦਾ ਇਸ ਤਰ੍ਹਾਂ ਤੇ ਅਸੀਸਾਂ ਹੀ ਦਿੰਦਾ ਜੀ। ਤੇ ਹਰੇਕ ਨੂੰ ਰੱਖਣਾ ਚਾਹੀਦਾ ਆਪਣੀ ਛੱਤ ਤੇ ਜੀ ਇਹਨਾਂ ਦਾ। ਥੋੜੇ ਜਿਹੇ ਚੌਲ ਨੇ ਜੀ, ਆ ਦੇਖੋ, ਇਹ ਥੋੜੇ ਥੋੜੇ ਰੱਖਦਾ ਕਿਉਂਕਿ ਖਾ ਲੈਣ। ਮਾਂਜ ਮੂੰਜ ਕੇ ਇਹਨੂੰ ਮੈਂ ਆਹ ਸਾਰਾ ਰੰਗ ਆਪ ਕੀਤਾ ਜੀ, ਆਪ ਤਿਆਰ ਕੀਤਾ ਸੀ ਆਹ ਡਿਜ਼ਾਈਨ ਪੇਂਟ ਮਾਰ ਕੇ ਨਾ। ਆਹ ਦੇਖੋ, ਲਓ ਜੀ, ਆਹ ਦੇਖੋ, ਇਸ ਤਰ੍ਹਾਂ ਆਪਾਂ ਰੱਖਤਾ ਜੀ ਪੰਛੀਆਂ ਦੀ ਖੁਰਾਕ, ਮੀਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਜੀ ਦੇਖੋ ਖੜੇ ਹੋਏ ਆਪਣੇ ਘਰ ਦੀ ਛੱਤ ਦੇ ਉੱਪਰ ਤੇ ਮਾਹੌਲ ਘੈਂਟ ਹੈ ਜੀ ਦੇਖੋ। ਤੇ ਤੁਹਾਨੂੰ ਜਿਵੇਂ ਪਤਾ ਸਾਰਿਆਂ ਨੂੰ ਵੀ ਗਰਮੀ ਬਹੁਤ ਹੋ ਗਈ ਆ ਤੇ ਗਰਮੀ ਦੇ ਵਿੱਚ ਆਪਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ। ਤੇ ਤੁਸੀਂ ਵੀ ਸਾਰੇ ਰੱਜ ਕੇ ਪਾਣੀ ਪੀਆ ਕਰੋ ਤੇ ਅਸੀਂ ਵੀ ਪੀਂਦੇ ਹਾਂ। ਤੇ ਆਪਣੇ ਨਾਲ ਨਾਲ ਇਸੇ ਤਰ੍ਹਾਂ ਪੰਛੀਆਂ ਨੂੰ, ਜਾਨਵਰਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ। ਤੇ ਜਿਹਦੇ ਲਈ ਆਪਾਂ ਅੱਜ ਆਏ ਆ ਜੀ ਮੇਨਲੀ ਛੱਤ ਦੇ ਉੱਪਰ ਉਹਨਾਂ ਦੇ ਪਾਣੀ ਦਾ ਇੰਤਜ਼ਾਮ ਕਰਨਾ ਤੇ ਨਾਲ ਨਾਲ ਉਹਨਾਂ ਲਈ ਤਿਆਰ ਕਰਾਂਗੇ ਜੀ ਅੱਜ ਮਤਲਬ ਚੋਗਾ ਖਾਣ ਵਾਸਤੇ। ਕੁਝ ਪਲੇਟਸ ਵਗੈਰਾ ਨੇ ਆਪਣੇ ਕੋਲ, ਟਰੇਆਂ ਨੇ, ਆਪਾਂ ਉਹ ਤਿਆਰ ਕਰਦੇ ਹਾਂ ਜੀ। ਬਣੇ ਰਹੋ ਵਲੌਗ ਦੇ ਐਂਡ ਤੱਕ। ਹਾਂਜੀ, ਆਪਾਂ ਨਾ ਮਤਲਬ ਆਈ ਗਰਮੀਆਂ 'ਚ ਪਿਛਲੀ ਵਾਰ ਵੀ ਰੱਖਿਆ ਸੀ ਪਾਣੀ ਤੇ ਉਸ ਤੋਂ ਪਿਛਲੇ ਸਾਲ ਵੀ, ਤਕਰੀਬਨ ਤਿੰਨ ਚਾਰ ਸਾਲ ਹੋ ਗਏ ਆਪਾਂ ਨੂੰ ਰੱਖਦਿਆਂ ਨੂੰ। ਤੇ ਆਹ ਦੇਖੋ, ਆਪਾਂ ਪੱਕਾ ਇੱਥੇ ਰਹਿੰਦਾ ਜੀ ਇਹਨਾਂ ਦਾ ਇੱਕ ਸਪੈਸ਼ਲ, ਜਿਵੇਂ ਪੰਜਾਬੀ 'ਚ ਹੁੰਦਾ ਨਹੀਂ ਉਹ ਰਗੜਨ ਵਾਲਾ, ਆਪਾਂ ਕਹਿੰਦੇ ਦੌਰਾ ਜਿਹਾ, ਉਹ ਪੱਕਾ ਰੱਖਿਆ ਹੋਇਆ ਸੀ। ਤੇ ਹੁਣ ਦੇਖੋ ਗੰਦਾ ਹੋ ਗਿਆ। ਸਿਆਲਾਂ 'ਚ ਰੱਖਦੇ ਨਹੀਂ ਸੀ ਪਾਣੀ ਕਿਉਂਕਿ ਇੰਨੀ ਖਾਸ ਲੋੜ ਨਹੀਂ ਹੁੰਦੀ ਪੰਛੀਆਂ ਨੂੰ ਵੀ ਮੈਨੂੰ ਲੱਗਦਾ ਪਾਣੀ ਦੀ, ਤੇ ਆਪਾਂ ਵੀ ਘੱਟ ਹੀ ਪੀਂਦੇ ਹਾਂ। ਤੇ ਆਹ ਦੇਖੋ, ਹੁਣ ਆਪਾਂ ਇਹਨੂੰ ਕਰਦੇ ਹਾਂ ਵਾਸ਼ ਜੀ, ਵਾਸ਼ ਕਰਕੇ ਰੱਖਾਂਗੇ। ਤੁਸੀਂ ਵੀ ਸਾਰੇ ਇੰਝ ਹੀ ਕਰਿਓ ਜੀ, ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਬੇਨਤੀ ਹੈ, ਚੰਗੀ ਤਰ੍ਹਾਂ ਮਾਂਜ ਮੂੰਜ ਕੇ ਇਹਨੂੰ। ਮੈਂ ਆਹ ਸਾਰਾ ਰੰਗ ਆਪ ਕੀਤਾ ਜੀ, ਆਪ ਤਿਆਰ ਕੀਤਾ ਸੀ ਆਹ ਡਿਜ਼ਾਈਨ ਪੇਂਟ ਮਾਰ ਕੇ ਨਾ। ਆਹ ਦੇਖੋ, ਇਹਨੂੰ ਪਹਿਲਾਂ ਪੇਂਟ ਮਾਰਿਆ ਸੀ ਪਹਿਲਾਂ ਆਪਣਾ ਰੈੱਡ ਕਲਰ ਦਾ, ਫਿਰ ਗ੍ਰੀਨ, ਫਿਰ ਉੱਪਰ ਲਾ ਕੇ ਜੀ। ਤੇ ਹੁਣ ਇਹਨੂੰ ਕਰਦੇ ਆ ਸਾਫ਼। ਵੈਸੇ ਨਾ ਇਹਦੇ 'ਚ ਇਹਨੂੰ ਇਹਨੂੰ ਮੈਂ ਥੋੜਾ ਘੱਟ ਹੀ, ਤੁਸੀਂ ਯਕੀਨ ਨਹੀਂ ਕਰੋਗੇ, ਮੈਂ ਆਪ ਤਿਆਰ ਕੀਤਾ ਹੈ ਜੀ ਸੀਮਿੰਟ ਦਾ। ਘਰੇ ਆਪਣੇ ਲੱਗੇ ਸੀਗੇ ਮਿਸਤਰੀ ਕੰਮ ਕਰਨ ਤੇ ਆਪ ਤਿਆਰ ਕੀਤਾ ਸੀਗਾ, ਕਿਉਂਕਿ ਇਹਨੂੰ ਨਾ ਛੋਟਾ ਰੱਖਣ ਦਾ ਮੇਰਾ ਇਹ ਮਤਲਬ ਆ ਵੀ ਇਹਦੇ 'ਚ ਨਾ ਪਾਣੀ ਓਨਾ ਕੀ ਆ ਰੋਜ਼ ਪਾਉਣਾ ਪਵੇ। ਜੇ ਆਪਾਂ ਕਿਸੇ ਵੇਲੇ ਅਣਗੌਲਿਆ ਕਰ ਦਿੰਦੇ ਆ, ਪਾਣੀ ਨਾ ਪਾਈਏ, ਬਹਿਆ ਪਾਣੀ ਫਿਰ ਜ਼ਰੂਰੀ ਆਪਾਂ ਪਿਆਉਣਾ ਹੁੰਦਾ ਮਤਲਬ ਜਾਨਵਰ, ਉਹਦੇ ਕਰਕੇ ਫਿਰ ਆਪਾਂ ਇਹਨੂੰ ਥੋੜਾ ਥੋੜਾ ਭਰੀਦਾ, ਓਨਾ ਕੀ ਇਹ 'ਚ ਪਾਣੀ ਰਹਿੰਦਾ, ਕੁਆਂਟੀਟੀ ਘੱਟ ਪੈਂਦੀ ਆ। ਦੇਖੋ ਜੀ, ਲਓ ਜੀ, ਭਰਤਾ, ਥੋੜਾ ਜਿਹਾ ਪੈ ਗਿਆ ਦੇਖੋ ਜੀ। ਕਰ ਦਿੰਦੇ ਆ ਬੰਦ ਟੂਟੀ। ਲਓ ਜੀ, ਰੱਖ ਦਿੰਨੇ ਆ ਹੁਣ ਆਪਾਂ ਇਹਨੂੰ ਹੌਲੀ ਜੀ ਉੱਚੀ ਥਾਂ ਤੇ ਰੱਖਦਾ ਕਿਉਂਕਿ ਜਾਨਵਰ ਨਾ ਜ਼ਿਆਦਾ ਉੱਚੀ ਥਾਂ ਤੇ ਬਹਿ ਕੇ ਖੁਸ਼ ਹੁੰਦੇ ਨੇ। ਤੇ ਆ ਪੱਕਾ ਹੀ ਟਿਕਾਣਾ ਜੀ ਇੱਥੇ, ਇੱਥੇ ਰੱਖ ਦਈਦਾ। ਥੋੜੇ ਚਿਰ ਤੱਕ ਨਾ ਮੇਰਾ ਇਰਾਦਾ ਵੀ ਇੱਥੇ ਛਾਂ ਬਣਾ ਦਾਂਗੇ ਆਪਾਂ, ਤਾਂ ਜੋ ਪਾਣੀ ਜਿਹੜਾ ਗਰਮ ਨਾ ਹੋਵੇ, ਥੋੜਾ ਠੰਡਾ ਰਵੇ ਉਹਨਾਂ ਦੇ ਪੀਣ ਵਾਸਤੇ। ਤੇ ਪਾਣੀ ਰੱਖਤਾ ਤੇ ਨਾਲ ਪਹਿਲਾਂ ਮੈਂ ਕਦੀ ਕਦਾਈ ਮਤਲਬ ਪਾਣੀ ਤਾਂ ਰੋਜ਼ ਰੱਖਦਾ ਸੀਗਾ ਤੇ ਜਿਹੜਾ ਚੋਗਾ ਉਹਨਾਂ ਦੇ ਖਾਣ ਵਾਸਤੇ ਕਦੀ ਕਦਾਈ ਰੱਖਦਾ ਸੀ। ਹੁਣ ਮੇਰਾ ਇਰਾਦਾ ਵੀ ਚੋਗੇ ਦਾ ਵੀ ਆਪਾਂ ਪੱਕਾ ਇਹਨਾਂ ਦਾ ਪ੍ਰਬੰਧ ਕਰਤਾ। ਥੋੜੀਆਂ ਬਹੁਤ ਚੀਜ਼ਾਂ ਜਿਹੜੀਆਂ ਮਤਲਬ ਥੋੜੀ ਜਿਹੀ ਰੋਟੀ ਦੇ ਟੁਕੜੇ ਤੇ ਚੌਲ ਵਗੈਰਾ ਨਾਲ ਉਹ ਵੀ ਪਾਵਾਂਗਾ। ਤੇ ਹੁਣ ਵਾਰੀ ਹੈ ਜੀ ਆਪਣੀ ਉਹ ਚੋਗਾ ਤਿਆਰ ਕਰਨ ਦੀ ਇਹਨਾਂ ਵਾਸਤੇ ਜੀ।
ਲਓ ਜੀ, ਰੱਖ ਦਿੰਨੇ ਹੁਣ ਆਪਾਂ ਇਹਨੂੰ ਹੌਲੀ ਜੀ। ਉੱਚੀ ਥਾਂ ਤੇ ਰੱਖਦਾ ਕਿਉਂਕਿ ਜਾਨਵਰ ਨਾ ਜ਼ਿਆਦਾ ਉੱਚੀ ਥਾਂ ਤੇ ਬਹਿ ਕੇ ਖੁਸ਼ ਹੁੰਦੇ ਨੇ। ਤੇ ਆ ਪੱਕਾ ਹੀ ਟਿਕਾਣਾ ਜੀ ਇੱਥੇ, ਇੱਥੇ ਰੱਖ ਦਈਦਾ। ਥੋੜੇ ਚਿਰ ਤੱਕ ਨਾ ਮੇਰਾ ਇਰਾਦਾ ਵੀ ਇੱਥੇ ਛਾਂ ਬਣਾ ਦਾਂਗੇ ਆਪਾਂ, ਤਾਂ ਜੋ ਪਾਣੀ ਜਿਹੜਾ ਗਰਮ ਨਾ ਹੋਵੇ, ਥੋੜਾ ਠੰਡਾ ਰਹੇ ਉਹਨਾਂ ਦੇ ਪੀਣ ਵਾਸਤੇ। ਤੇ ਪਾਣੀ ਰੱਖਤਾ ਤੇ ਨਾਲ ਪਹਿਲਾਂ ਮੈਂ ਕਦੀ ਕਦਾਈ ਮਤਲਬ ਪਾਣੀ ਤਾਂ ਰੋਜ਼ ਰੱਖਦਾ ਸੀਗਾ, ਤੇ ਜਿਹੜਾ ਚੋਗਾ ਉਹਨਾਂ ਦੇ ਖਾਣ ਵਾਸਤੇ ਕਦੀ ਕਦਾਈ ਰੱਖਦਾ ਸੀ। ਹੁਣ ਮੇਰਾ ਇਰਾਦਾ ਵੀ ਚੋਗੇ ਦਾ ਵੀ ਆਪਾਂ ਪੱਕਾ ਇਹਨਾਂ ਦਾ ਪ੍ਰਬੰਧ ਕਰਤਾ। ਥੋੜ੍ਹੀਆਂ ਬਹੁਤ ਚੀਜ਼ਾਂ ਜਿਹੜੀਆਂ ਮਤਲਬ ਥੋੜ੍ਹੀ ਜਿਹੀ ਰੋਟੀ ਦੇ ਟੁਕੜੇ ਤੇ ਚੌਲ ਵਗੈਰਾ ਨਾਲ ਉਹ ਵੀ ਪਾਵਾਂਗਾ। ਤੇ ਹੁਣ ਵਾਰੀ ਹੈ ਜੀ ਆਪਣੀ ਉਹ ਚੋਗਾ ਤਿਆਰ ਕਰਨ ਦੀ ਇਹਨਾਂ ਵਾਸਤੇ ਜੀ। ਲਓ ਜੀ, ਰੱਖ ਦਿੰਨੇ ਹੁਣ ਆਪਾਂ ਇਹਨੂੰ ਹੌਲੀ ਜੀ। ਉੱਚੀ ਥਾਂ ਤੇ ਰੱਖਦਾ ਕਿਉਂਕਿ ਜਾਨਵਰ ਨਾ ਜ਼ਿਆਦਾ ਉੱਚੀ ਥਾਂ ਤੇ ਬਹਿ ਕੇ ਖੁਸ਼ ਹੁੰਦੇ ਨੇ। ਤੇ ਆ ਪੱਕਾ ਹੀ ਟਿਕਾਣਾ ਜੀ ਇੱਥੇ, ਇੱਥੇ ਰੱਖ ਦਈਦਾ। ਥੋੜੇ ਚਿਰ ਤੱਕ ਨਾ ਮੇਰਾ ਇਰਾਦਾ ਵੀ ਇੱਥੇ ਛਾਂ ਬਣਾ ਦਾਂਗੇ ਆਪਾਂ, ਤਾਂ ਜੋ ਪਾਣੀ ਜਿਹੜਾ ਗਰਮ ਨਾ ਹੋਵੇ, ਥੋੜਾ ਠੰਡਾ ਰਹੇ ਉਹਨਾਂ ਦੇ ਪੀਣ ਵਾਸਤੇ। ਤੇ ਪਾਣੀ ਰੱਖਤਾ ਤੇ ਨਾਲ ਪਹਿਲਾਂ ਮੈਂ ਕਦੀ ਕਦਾਈ ਮਤਲਬ ਪਾਣੀ ਤਾਂ ਰੋਜ਼ ਰੱਖਦਾ ਸੀਗਾ, ਤੇ ਜਿਹੜਾ ਚੋਗਾ ਉਹਨਾਂ ਦੇ ਖਾਣ ਵਾਸਤੇ ਕਦੀ ਕਦਾਈ ਰੱਖਦਾ ਸੀ। ਹੁਣ ਮੇਰਾ ਇਰਾਦਾ ਵੀ ਚੋਗੇ ਦਾ ਵੀ ਆਪਾਂ ਪੱਕਾ ਇਹਨਾਂ ਦਾ ਪ੍ਰਬੰਧ ਕਰਤਾ। ਥੋੜ੍ਹੀਆਂ ਬਹੁਤ ਚੀਜ਼ਾਂ ਜਿਹੜੀਆਂ ਮਤਲਬ ਥੋੜ੍ਹੀ ਜਿਹੀ ਰੋਟੀ ਦੇ ਟੁਕੜੇ ਤੇ ਚੌਲ ਵਗੈਰਾ ਨਾਲ ਉਹ ਵੀ ਪਾਵਾਂਗਾ। ਤੇ ਹੁਣ ਵਾਰੀ ਹੈ ਜੀ ਆਪਣੀ ਉਹ ਚੋਗਾ ਤਿਆਰ ਕਰਨ ਦੀ ਇਹਨਾਂ ਵਾਸਤੇ ਜੀ। ਤੇ ਹੁਣ ਨਾ ਪਾਣੀ ਤੋਂ ਬਾਅਦ ਆਪਾਂ ਤੁਹਾਨੂੰ ਦੱਸਿਆ ਸੀ ਚੋਗਾ, ਤੇ ਚੋਗਾ ਦੇਖੋ ਪਿਆ ਜੀ ਇਹਨਾਂ ਦਾ। ਥੋੜੇ ਜਿਹੇ ਚੌਲ ਨੇ ਜੀ, ਆ ਦੇਖੋ, ਇਹ ਥੋੜੇ ਥੋੜੇ ਰੱਖਦਾ ਕਿਉਂਕਿ ਖਾ ਲੈਣ ਤੇ ਜਿੰਨੇ ਕੁ ਹੈਗੇ ਨੇ ਖਾਧੇ ਜਾਣ ਪੰਛੀਆਂ ਦੁਆਰਾ, ਤੇ ਫਿਰ ਆਪਾਂ ਦੁਬਾਰੇ ਰੱਖਾਂਗੇ ਹੋਰ। ਤੇ ਇਹਨਾਂ ਨੂੰ ਨਾ ਆਹ ਟਰੇ ਦੇ ਵਿੱਚ ਪਾ ਕੇ ਰੱਖਦਾ ਜੀ, ਕਿਉਂਕਿ ਥੋੜਾ ਸੌਖਾ ਹੋ ਜਾਂਦਾ, ਈਜ਼ੀ। ਆ ਹੁਣ ਕੌਲਾ ਇਹਦੇ ਵਿੱਚ ਥੋੜਾ ਡੂੰਘਾ ਹੋ ਜਾਊਗਾ ਜੀ। ਟਰੇ ਦੇ ਵਿੱਚ ਉਹਨਾਂ ਦੀ ਚੁੰਝ ਵਗੈਰਾ ਜਿਵੇਂ ਹਨਾ ਜਾਨਵਰਾਂ ਦੀ ਛੇਤੀ ਪਹੁੰਚ ਜਾਂਦੀ ਹੈ। ਕਈ ਜਾਨਵਰਾਂ ਦੀ ਚੁੰਝ ਛੋਟੀ ਹੁੰਦੀ, ਫਿਰ ਇਹ ਵਿਚਾਰੇ ਇੱਥੇ ਕਿਨਾਰੇ ਤੇ ਬਹਿ ਕੇ ਖਾ ਨਹੀਂ ਸਕਦੇ ਤੇ ਵਿੱਚ ਉਹਨਾਂ ਤੋਂ ਬੈਠਾ ਨਹੀਂ ਜਾਣਾ। ਇਸ ਕਰਕੇ ਆਪਾਂ ਇਹਨਾਂ ਨੂੰ ਵੀ ਪਾ ਕੇ ਰੱਖਦੇ ਹਾਂ ਜੀ ਚੌਲਾਂ ਨੂੰ। ਹੋਰ ਵੀ ਚੀਜ਼ਾਂ ਆਪਾਂ ਐਡ ਕਰ ਸਕਦੇ ਹਾਂ ਵਿੱਚ, ਜਿਵੇਂ ਰਾਗੀ ਰੂਗੀ ਖਾਂਦੇ ਨੇ ਕਈ, ਮਿਕਸ ਵੀ ਮਿਲ ਜਾਂਦਾ ਇਸ ਤਨਾਜਾ ਵਗੈਰਾ ਹਨਾ ਪੰਛੀਆਂ ਨੂੰ ਪਾਉਣ ਵਾਸਤੇ, ਤੇ ਬੜਾ ਜ਼ਰੂਰੀ ਹੈ ਕਿਉਂਕਿ ਆਪਾਂ ਤਾਂ ਮੂੰਹੋਂ ਮੰਗ ਕੇ ਖਾ ਲਾਂਗੇ ਭੁੱਖ ਲੱਗੀ, ਕਿਸੇ ਵੇਲੇ ਜਾਨਵਰਾਂ ਨੂੰ I think ਨਹੀਂ ਵੀ ਮਿਲਦਾ ਬਾਹਰੋਂ ਖਾਣ ਨੂੰ ਫਿਰ ਕੁਛ, ਮਤਲਬ ਇੱਥੇ ਉਹਨਾਂ ਨੂੰ ਅਵੇਲੇਬਿਲਟੀ ਜਦੋਂ ਹੋ ਜਾਏ ਜਾਨਵਰ ਆਪਣੇ ਆਪ ਗਿੱਝ ਜਾਂਦੇ ਜੀ। ਹੁਣ ਤੇ ਇਹਨੂੰ ਆਪਾਂ ਉੱਥੇ ਹੀ ਰੱਖਾਂਗੇ ਜੀ, ਉਹਦੇ ਕੋਲ ਹੀ ਉੱਥੇ ਰੱਖ ਦਿੰਦੇ ਆ ਜੀ। ਆਹ ਖਾਲੀ ਕੌਲਾ ਤੇ ਇਹਦੇ ਨਾਲ ਪੂਰਾ ਆਪਾਂ ਤਿਆਰ ਕਰਤਾ ਜੀ ਰੈਸਟੋਰੈਂਟ ਉਹਨਾਂ ਵਾਸਤੇ, ਤੇ ਮਤਲਬ ਖਾ ਵੀ ਲੈਣ ਤੇ ਨਾਲ ਨਾਲ ਪਾਣੀ ਪੀ ਵੀ ਲੈਣ ਜੀ। ਤੇ ਹੁਣ ਥੋੜ੍ਹੀ ਜਿਹਾ ਮੈਂ ਮਤਲਬ ਰੋਟੀ ਹੈ ਇੱਕ ਮੇਰੇ ਕੋਲ, ਇੱਕ ਦੋ ਰੋਟੀਆਂ ਜਿਹੜੀਆਂ ਹੁੰਦੀਆਂ ਉਹ ਵੀ ਰੱਖ ਦੇਣੀਆਂ ਚਾਹੀਦੀਆਂ ਜੀ, ਉਹ ਥੋੜ੍ਹੀਆਂ ਰੱਖਦੇ ਹਾਂ ਜੀ ਕਰਕੇ ਆਪਾਂ। ਆਹ ਰੋਟੀ ਹੈ ਜੀ ਇੱਕ, ਤੇ ਮਤਲਬ ਸਿੱਧੀ ਨਹੀਂ ਐਵੇਂ ਸਾਬਤ ਰੱਖਾਂ ਕਿਉਂਕਿ ਜੇ ਫਿਰ ਇੱਕੋ ਰੱਖੀਏ ਇੱਕੋ ਜਾਨਵਰ ਦੇ ਹਿੱਸੇ ਆ ਗਈ ਸਾਰੀ ਉਹੀ ਰਗੜ ਜੂਗਾ। ਜੇ ਕਿਸੇ ਕਾਂ ਨੇ ਚ ਲੈ ਲਈ ਤੇ ਫਿਰ ਘੁੱਗੀਆਂ ਚਿੜੀਆਂ ਜਿਹੜੀਆਂ ਉਹ ਰਹਿ ਜਾਣਗੀਆਂ ਜਾਂ ਕਬੂਤਰ, ਕਿਉਂਕਿ ਕਾਂ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਹੁੰਦਾ ਹੈ ਤਾਕਤਵਰ। ਤੇ ਇਸ ਕਰਕੇ ਮੈਂ ਕਿਹਾ ਵੀ ਚਲੋ ਇਹਦੇ ਟੁਕੜੇ ਕਰ ਦਿੰਨੇ ਆ, ਜਿਵੇਂ ਚੂਰੀ ਨਹੀਂ ਬਣਾਈ ਦੀ ਇਸ ਤਰ੍ਹਾਂ ਛੋਟੇ ਛੋਟੇ ਟੁਕੜੇ। ਤੇ ਇਹਦੇ ਲਈ ਵੀ ਮੈਂ ਟਰੇ ਨਾ ਛੋਟੀ ਟਰੇ ਰੱਖੀ ਆ ਵੀ ਮਤਲਬ ਚੁੰਝ ਇਹਦੇ 'ਚ ਵੀ ਹਰੇਕ ਜਾਨਵਰ ਦੀ ਪਹੁੰਚ ਜੇ। ਤੇ ਆਹ ਢੱਕਣ ਆ, ਚਲੋ ਇਹ ਵੈਸੇ ਰੱਖ ਦਾਂਗੇ ਸਾਈਡ ਤੇ, ਜਦੋਂ ਬੰਦ ਕਰਨਾ ਬਰਸਾਤ ਵਗੈਰਾ ਆ ਜੇ ਬੰਦ ਕਰ ਦਈਏ ਜੀ।
ਇਸ ਤਰ੍ਹਾਂ ਮਤਲਬ ਕੋਈ ਜ਼ਿਆਦਾ ਖਰਚਾ ਨਹੀਂਗਾ ਤੇ ਪੁੰਨ ਬਹੁਤ ਵੱਡਾ ਹੈ ਜੀ। ਤੇ ਕੋਈ ਜਾਨਵਰ ਜੇ ਕੋਈ ਚੀਜ਼ ਖਾਂਦਾ ਇਸ ਤਰ੍ਹਾਂ ਤੇ ਅਸੀਸਾਂ ਹੀ ਦਿੰਦਾ ਜੀ। ਤੇ ਹਰੇਕ ਨੂੰ ਰੱਖਣਾ ਚਾਹੀਦਾ ਆਪਣੀ ਛੱਤ ਤੇ, ਬਾਹਰ ਆਪਣੀ ਬਾਉਂਡਰੀ ਵਾਲ ਆ ਕੋਈ ਘਰ ਦੀ ਉੱਥੇ ਜੀ। ਤੇ ਬੜਾ ਫਾਇਦੇ ਵਾਲੀ ਗੱਲ ਹੈ ਜੀ, ਤੇ ਮਤਲਬ ਪੁੰਨ ਲੱਗਦਾ, ਦੁਆਵਾਂ ਲੱਗਦੀਆਂ, ਅਸੀਸਾਂ ਲੱਗਦੀਆਂ ਜਾਨਵਰਾਂ ਦੀਆਂ ਵੀ। ਤਾਂ ਆਹ ਦੇਖੋ, ਇਸ ਤਰ੍ਹਾਂ ਛੋਟੇ ਛੋਟੇ ਟੁਕੜੇ ਕਰ ਲੈਣੇ ਨੇ ਆਪਾਂ ਰੋਟੀ ਦੇ, ਰੱਖ ਦਾਂਗੇ ਜੀ। ਤੇ ਇਹ ਆ ਵੀ ਇੱਕ ਗੱਲ ਹੋਰ ਹੈ ਜੀ, ਜਰੂਰ ਮਤਲਬ ਜਿਹੜਾ ਪਾਣੀ ਆ ਉਹ ਰੋਜ਼ ਆਪਾਂ ਜਿਹੜਾ ਚੇਂਜ ਵੀ ਕਰਨਾ, ਇਹ ਨਹੀਂ ਕਿ ਆਪਾਂ ਉਹੀ ਚਲਾਈ ਜਾਣਾ। ਤਾਂ ਚੇਂਜ ਕਰੋ, ਜੇ ਕੋਈ ਮਤਲਬ ਅੱਜ ਰੋਟੀ ਉਹਨਾਂ ਨੇ ਖਾ ਲਈ ਹੈ, ਠੀਕ ਆ, ਤੇ ਇੱਕ ਅੱਧਾ ਦਿਨ ਲੰਘ ਗਿਆ ਤੇ ਉਹਨੂੰ ਚੇਂਜ ਵੀ ਕਰ ਦਿਓ। ਚੌਲ ਤਾਂ ਵੈਸੇ ਖਾ ਹੀ ਲੈਂਦੇ ਨੇ ਜਾਨਵਰ ਸਾਰੇ। ਹੁਣ ਆਪਾਂ ਇੱਥੇ ਛੱਤ ਤੇ ਆ ਤਾਂ ਨਹੀਂ ਆ ਰਹੇ ਨੇ, ਤੇ ਹੁਣ ਨੂੰ ਉੱਥੇ ਵਾਧੂ ਆ ਜਾਣੇ ਸੀ, ਕਿਉਂਕਿ ਉੱਚੀ ਥਾਂ ਹੈ, ਨੇੜੇ ਤੇੜੇ ਖੇਤ ਨੇ, ਖੇਤਾਂ 'ਚ ਆਪਣਾ ਏਰੀਏ 'ਚ ਆਪਣਾ ਘਰ ਹੈ, ਖੇਤਾਂ ਵਾਲੇ ਏਰੀਏ 'ਚ, ਉਹਦੇ ਕਰਕੇ ਵਾਧੂ ਆ ਜਾਂਦੇ ਨੇ ਜਾਨਵਰ ਜੀ। ਤੇ ਆਹ ਲਓ ਜੀ, ਤਿਆਰ ਹੋ ਚੱਲਿਆ ਜੀ ਇਹਨਾਂ ਦਾ, ਰੱਖਦੇ ਹੁਣ ਆਪਾਂ। ਲਓ ਜੀ, ਰੋਟੀਆਂ ਰੱਖ ਦੇਣ ਲੱਗੇ ਹਾਂ ਉੱਪਰ ਤੇ ਚੌਲਾਂ ਦੇ ਨਾਲ ਰੋਟੀਆਂ। ਤੇ ਇੱਕ ਕੰਮ ਆਪਾਂ ਕਰਾਂਗੇ, ਮਤਲਬ ਇਹਨਾਂ ਦੇ ਨਾ ਆਹ ਡੱਬਾ ਜਿਹੜਾ ਉੱਡ ਸਕਦਾ, ਇਹਦੇ ਵਿੱਚ ਆਪਾਂ ਕੋਈ ਰੋੜਾ ਵਗੈਰਾ ਜਾਂ ਰੱਖ ਦਿੰਨੇ ਆ, ਵੀ ਹਵਾ ਚੱਲ ਰਹੀ ਨਾ ਅੱਜ ਕਾਫੀ, ਤੇ ਆਹ ਰੋੜਾ ਜਿਹਾ ਵਿੱਚ ਰੱਖ ਦਾਂਗੇ ਨਾਲ ਇੱਕ ਸਾਈਡ ਤੇ, ਤਾਂ ਜੋ ਉੱਡ ਨਾ ਸਕੇ। ਜੇ ਉੱਡ ਗਿਆ ਤੇ ਰੋਟੀਆਂ ਸਾਰੀਆਂ ਖਿੱਲਰ ਜਾਣੀਆਂ, ਜਾਂ ਮਤਲਬ ਥਾਂ ਥੱਲੇ ਗੰਦਾ ਮੰਦਾ ਹੁੰਦਾ ਕਿਸੇ ਵੇਲੇ, ਉੱਥੇ ਲੱਗ ਜਾਂਦੀਆਂ ਨੇ ਜੀ। ਤੇ ਲਓ ਜੀ, ਆਪਾਂ ਤਿਆਰ ਕਰਤਾ ਇਹਨਾਂ ਵਾਸਤੇ, ਪਾਣੀ ਵੀ ਰੱਖਤਾ, ਚਾਵਲ ਵੀ ਰੱਖਤੇ ਤੇ ਰੋਟੀਆਂ ਵੀ। ਅੱਗੋਂ ਮੇਰਾ ਇਰਾਦਾ ਹੋਰ ਰਾਗੀ ਵਗੈਰਾ ਮਿਕਸ ਕਰਕੇ ਰੱਖਿਆ ਕਰਾਂਗੇ, ਤੇ ਤੁਸੀਂ ਵੀ ਸਾਰੇ ਜਰੂਰ ਰੱਖਿਆ ਕਰੋ ਜੀ। ਮੇਰਾ ਵਾਰ-ਵਾਰ ਇਹੀ ਮੈਸੇਜ ਹੈ ਤੁਹਾਨੂੰ ਸਾਰਿਆਂ ਨੂੰ। ਤੇ ਮਤਲਬ ਵੀਡੀਓ ਦੇ ਵਿੱਚ, ਵਲੌਗ ਬਣਾਉਣ ਦੇ ਵਿੱਚ ਮੇਰਾ ਮਤਲਬ ਇਹੀ ਸੀਗਾ, ਮੈਂ ਕਿਹਾ ਵੀ ਆਪਾਂ ਕਰਦੇ ਹਾਂ, ਚਲੋ ਸ਼ਾਇਦ ਮੇਬੀ ਆਪਾਂ ਨੂੰ ਦੇਖ ਕੇ ਹੋਰ ਵੀ ਸਾਰੇ ਜਣੇ ਐਵੇਂ ਟਰਾਈ ਕਰਨ, ਕੋਸ਼ਿਸ਼ ਕਰਨ, ਤੇ ਕਰਨੀ ਵੀ ਚਾਹੀਦੀ ਹਰ ਇੱਕ ਵਾਸਤੇ ਜੀ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਆਪਾਂ ਰੱਖਤਾ ਜੀ ਪੰਛੀਆਂ ਦੀ ਖੁਰਾਕ, ਮੀਲ। ਤੇ ਦੇਖੋ ਜੀ, ਮੈਨੂੰ ਲੱਗਦਾ ਦੁਪਹਿਰ ਤੱਕ ਖਾ ਜਾਣਗੇ, ਤੇ ਇੱਕ ਵਾਰੀ ਦੁਪਹਿਰੇ ਫਿਰ ਚੈੱਕ ਕਰ ਲਾਂਗੇ ਕਿ ਪਾਣੀ ਜੇ ਖਤਮ ਹੋ ਗਿਆ ਹੋਇਆ ਤੇ ਫਿਰ ਦੁਬਾਰੇ ਭਰ ਜਾਂਗੇ ਜੀ। ਆਪਣੇ ਵੱਲੋਂ ਆਪਾਂ ਪੂਰੀ ਤਿਆਰੀ ਕਰਕੇ ਰੱਖ ਦਿੱਤੀ ਹੈ ਜੀ। ਸਵੇਰੇ ਸਵੇਰੇ ਨਾ ਜਦੋਂ ਮੈਂ ਮਤਲਬ ਛੱਤ ਤੇ ਆਈਦਾ ਕਿਸੇ ਵੇਲੇ ਸਾਢੇ ਛੇ, ਹੁਣ ਜਿਵੇਂ ਗਰਮੀਆਂ ਦਾ ਟਾਈਮ ਆ, ਸਾਢੇ ਛੇ ਵਜੇ, ਮਤਲਬ ਸਵਾ ਛੇ, ਸਾਢੇ ਛੇ ਦੇ ਟਾਈਮ ਦੇ ਵਿੱਚ ਜਿਵੇਂ ਜਾਨਵਰ ਨਾ ਆਲੇ ਦੁਆਲੇ ਚਿੜੀਆਂ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ। ਹੁਣ ਵੀ ਮੈਨੂੰ ਪਿੱਛੇ I think ਇਹਦੇ ਵਿੱਚ ਨਹੀਂ, ਹੁਣ ਆਪਣੀ ਵੀਡੀਓ ਦੇ ਵਿੱਚ ਨਹੀਂ ਸੁਣੇਗਾ, ਹੁਣ ਵੀ ਚਿੜੀਆਂ ਦੀਆਂ ਚਹਿਕਦੀਆਂ ਦੀਆਂ ਤੇ ਜਾਨਵਰਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਸੋ ਸਭ ਤੋਂ ਵਧੀਆ I think ਥਾਂ ਜਿਹੜੀ ਉਹ ਛੱਤ ਹੀ ਹੈ ਆਪਣੇ ਘਰਾਂ ਦੀ। ਤੇ ਛੱਤ ਉਚਾਈਆਂ ਤੇ ਉੱਡਦੇ ਨੇ ਪੰਛੀ, ਇਸ ਕਰਕੇ ਛੱਤ ਤੇ ਹੀ ਰੱਖਿਆ ਕਰੀਏ ਜੀ ਜੋ ਵੀ ਆਪਾਂ ਰੱਖਣਾ ਜੀ, ਚੋਗਾ ਇਹਨਾਂ ਦਾ ਜਾਂ ਪਾਣੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇੱਕ ਨਿੱਕੀ ਜਿਹੀ ਕੋਸ਼ਿਸ਼ ਆਪਣੇ ਵੱਲੋਂ, ਮਤਲਬ ਪੰਛੀਆਂ ਦੀ, ਜਾਨਵਰਾਂ ਦੀ ਹੈਲਪ ਕਰਨ ਲਈ, ਉਹਨਾਂ ਦੇ ਖਾਣ ਪੀਣ ਵਾਸਤੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ ਆਪਣਾ ਅੱਜ ਦਾ ਵਲੌਗ। ਤੇ ਤੁਸੀਂ ਵੀ ਸਾਰੇ ਇਸ ਤਰ੍ਹਾਂ ਪੰਛੀਆਂ ਲਈ ਰੱਖੋ ਪਾਣੀ, ਚੋਗਾ, ਜਿੰਨਾ ਵੀ ਕਰ ਸਕਦੇ ਹੋ। ਸੋ thank you ਜੀ, ਆਪਣੇ ਚੈਨਲ ਨਾਲ ਤੁਹਾਡੇ ਸਾਰਿਆਂ ਦਾ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰੋ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।